ਸੀਗੀ, ਜੋ ਕਿ ਗੁਰੂ ਰਾ- ਰਾਮਦਾਸ ਕਾਲੋਨੀ ਛੇਹਰਟਾ ਦਾ ਰਹਿਣ ਵਾਲਾ, ਕਿ ਉਹਦਾ ਜਿਹੜਾ ਉਹਦੇ ਤੇ ਇੱਕ ਅਟੈਕ ਕੀਤਾ ਗਿਆ ਸੀ ਹਰਪ੍ਰੀਤ ਅ, ਨਿਆਨੀ ਤੇ ਅੰਮ੍ਰਿਤਪਾਲ ਰੋਨੀ ਰੋਨੀ ਜਿਹੜਾ, ਇਹ ਦੋ ਬੰਦਿਆਂ ਵੱਲੋਂ। ਇਹ ਉੱਥੇ ਐਕਸਯੂਵੀ ਵਹੀਕਲ ਦੇ ਵਿੱਚ ਆਏ ਸੀ, ਉਹਨੂੰ ਮਾਰ ਦੇਣ ਦੀ ਨੀਤ ਨਾਲ ਦੋ ਵਾਰੀ ਦੋ ਫਾਇਰ ਕੀਤੇ ਉੱਤੇ। ਉਹ ਆਪਣੀ ਜਾਨ ਬਚਾ ਕੇ ਉੱਥੋਂ ਭੱਜਿਆ ਤੇ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਸੀ। ਉਸ ਤੋਂ ਬਾਅਦ ਇਹ ਪੁਲਿਸ ਨੇ ਇਮੀਡੀਏਟਲੀ ਪ੍ਰੋਫੈਸ਼ਨਲ ਤੌਰ ਤੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਕਿਉਂਕਿ ਅਸੀਂ ਜਿਹੜੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਆਰਗੇਨਾਈਜ਼ਡ crime ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਹਰੇਕ crime ਨੂੰ ਬੜਾ ਸੀਰੀਅਸ ਲਿਆ ਜਾਂਦਾ ਹੈ ਔਰ ਸਪੈਸ਼ਲੀ ਇਦਾਂ ਦਾ crime ਜਿਹੜਾ ਕਿ ਅ, ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਫਾਇਰ ਕਰਨਾ। ਉਸ ਦਿਨ ਤੋਂ ਹੀ ਸਾਡੀਆਂ ਟੀਮਾਂ ਸਪੈਸ਼ਲ ਇਸ ਤੇ ਲੱਗੀਆਂ ਹੋਈਆਂ ਸੀ। ਐਸਐਚਓ ਛੇਹਰਟਾ ਇੰਸਪੈਕਟਰ ਲਵਪ੍ਰੀਤ, ਏਸੀਪੀ ਸ਼ਿਵਦਰਸ਼ਨ, ਸਾਡੇ ਏਡੀਸੀਪੀ ਸਿਟੀ ਜਿਹੜੇ ਸ੍ਰੀ ਵਨੇਲਾ ਜੀ ਔਰ ਏਡੀਸੀਪੀ ਹਰਪਾਲ ਜੀ, ਜ- ਸਾਰੀ ਸੁਪਰਵਿਜ਼ਨ ਜਿਹੜੀ ਹੈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਸੀਗੇ। ਸੋ ਇਹਨੂੰ ਬੜਾ ਪ੍ਰੋਫੈਸ਼ਨਲ ਤਰੀਕੇ ਨਾਲ ਕੇਸ ਨੂੰ ਵਰਕਆਊਟ ਕੀਤਾ ਗਿਆ ਔਰ ਜਿਹੜਾ ਮੇਨ ਦੋਸ਼ੀ ਹੈ ਅੰਮ੍ਰਿਤਪਾਲ ਸਿੰਘ ਰੋਨੀ, ਇਹ ਨਾਰਾਇਣਗੜ੍ਹ ਛੇਹਰਟਾ ਦਾ ਹੈ, ਜਿਹੜਾ ਕਿ ਹੁਣ ਘਨੂਪੁਰ ਕਾਲੇ ਰਹਿੰਦਾ ਹੈ। ਪੱਚੀ ਕੁ ਸਾਲ ਦੀ ਉਮਰ ਹੈ, ਬਾਰਾਂ ਸਾਲ ਬਾਰ੍ਹਵੀਂ ਪਾਸ ਹੈ, ਡਿਲੀਵਰੀ ਬੁਆਏ ਦਾ ਕੰਮ ਕਰਦਾ ਬਲਿੰਕਿਟ ਦੇ ਵਿੱਚ। ਤੇ ਇਹ ਤੇ ਪਹਿਲਾਂ ਵੀ ਇੱਕ ਅ, ਜਿਹੜਾ ਕਮਰਸ਼ੀਅਲ ਕੁਆਂਟੀਟੀ ਦਾ ਹੈਰੋਇਨ ਦਾ ਕੇਸ ਵੀ ਹੈ, ਜੋ ਕਿ ਏਐਨਟੀਐਫ ਦੇ ਥਾਣਾ ਐਸਏਐਸ ਨਗਰ ਮੋਹਾਲੀ ਦੇ ਵਿੱਚ ਹੋਇਆ। ਇਹਨੂੰ ਇਸਲਾਮਾਬਾਦ ਏਰੀਏ ਤੋਂ ਫੜਿਆ ਲਵਪ੍ਰੀਤ ਹੋਣਾਂ ਨੇ ਤੇ ਉਸ ਤੋਂ ਬਾਅਦ ਇਹਨੂੰ ਜਦੋਂ ਅ, ਪੁੱਛਿਆ ਗਿਆ ਕਿ ਵੈਪਨ ਆਫ ਆਫੈਂਸ ਕਿੱਥੇ ਹੈ, ਤੇ ਇਹਨੇ ਦੱਸਿਆ ਵੀ ਤੀਹ ਬੋਰ ਦਾ ਮੇਰੇ ਕੋਲ ਪਿਸਟਲ ਹੈ। ਜਿੱਥੇ ਆਪਾਂ ਖੜੇ ਆ ਹੁਣ ਆਪਣੇ ਅ, ਜਿਹੜਾ ਗਾਰਬੇਜ ਡੰਪਿੰਗ ਸਾਈਟ ਹੈ ਮੜੀਆਂ ਰੋਡ ਛੇਹਰਟਾ ਦੇ ਕੋਲ, ਤੋਂ ਇੱਥੇ ਇਹਨੇ ਦੱਸਿਆ ਵੀ ਮੈਂ ਦੱਬਿਆ ਹੋਇਆ ਹੈ। ਔਰ ਜਦੋਂ ਐਜ਼ ਪਰ ਨਿਊ ਬੀਐਨਐਸ ਜਿਹੜੀ ਈ ਸਾਕਸ਼ਾ ਐਪ ਵੀ ਬਣਾ ਰਹੀ ਸੀ, ਪੁਲਿਸ ਰਿਕਵਰੀ ਤੇ ਗਈ, ਇਹਨੇ ਦਬਾ ਦਬ ਜਿਹੜਾ ਪਿਸਟਲ ਸੀ ਤੀਹ ਬੋਰ ਦਾ, ਬੜਾ ਸੋਫਿਸਟੀਕੇਟਿਡ, ਉਹ ਲੋਡਡ ਸੀਗਾ। ਇਹਨੇ ਬੜੀ ਅਹ, ਅਹ, ਮਤਲਬ ਅਹ, ਮਾਰ ਦੇਣ ਦੀ ਨੀਤ ਨਾਲ ਉਹ ਅਹ, ਪਿਸਤੌਲ ਕੱਢ ਕੇ ਉਹਨੂੰ ਕੌਕ ਕਰਕੇ ਤੇ ਸੌਰੀ ਸਿੱਧਾ ਤਾਣ ਕੇ ਉਹ ਪੁਲਿਸ ਪਾਰਟੀ ਤੇ ਫਾਇਰ ਕੀਤਾ। ਸੈਲਫ ਡਿਫੈਂਸ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਹੈ, ਉਹਨਾਂ ਨੇ ਇਹਨੂੰ ਵਾਰਨ ਕੀਤਾ ਪਹਿਲਾਂ ਤੇ ਫਿਰ ਉਸ ਤੋਂ ਬਾਅਦ ਸੈਲਫ ਡਿਫੈਂਸ ਗੋਲੀ ਚਲਾਈ, ਜਿਹੜੀ ਕਿ ਇਹਦੇ ਨਾਲ ਇੰਜਰਡ ਹੋਇਆ, ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ। ਮੇਨ ਗੱਲ ਇਹਦੇ ਚ ਇਹੀ ਸਾਹਮਣੇ ਆਈ ਹੈ ਕਿ ਇਹ ਦੋ ਬੰਦਿਆਂ ਦਾ, ਜਸਪਾਲ ਦਾ ਤੇ ਇਹਦਾ ਪੁਰਾਣਾ, ਕਿਉਂਕਿ ਉਹਦਾ ਵੀ ਅਹ, ਪੁਰਾਣੇ ਐਨਡੀਪੀਐਸ ਦੇ ਪਰਚੇ ਉੱਤੇ ਵੀ ਹੈਗੇ ਆ। ਇਹਨਾਂ ਦੀ ਕਿਸੇ ਵਜ੍ਹਾ ਕਰਕੇ ਪਹਿਲਾਂ ਤੋਂ ਕਾਫੀ ਅਹ, ਦੁਸ਼ਮਣੀ ਚੱਲੀ ਆ ਰਹੀ ਹੈ। ਫਿਰ ਪਿੱਛੇ ਜੋ ਪਤਾ ਲੱਗਿਆ ਕੁਝ ਕੰਪਰੋਮਾਈਜ਼ ਲੋਕਾਂ ਨੇ ਵਿੱਚ ਪੈ ਕੇ ਕਰਾਤਾ, ਪਰ ਉਹ ਗੱਲ ਫੇਰ ਨਹੀਂ ਉੱਥੇ ਟਿਕੀ ਤੇ ਉਸ ਤੋਂ ਬਾਅਦ ਉਹਨੇ ਆ ਕੇ ਤੇ ਫਾਇਰਿੰਗ ਕਰ ਦਿੱਤੀ। ਜਿਹੜੀ ਐਕਸਯੂਵੀ ਵਹੀਕਲ ਹੈ, ਉਹਨੇ ਆਪਣੇ ਇੱਕ ਦੋਸਤ ਤੋਂ ਅਹ, ਜਿਹੜਾ ਇਹ ਦੋਸ਼ੀ ਅੰਮ੍ਰਿਤਪਾਲ, ਇਹਨੇ ਅਹ, ਲਈ ਸੀਗੀ ਮੰਗ ਕੇ, ਉਹ ਵਹੀਕਲ ਵੀ ਅਸੀਂ ਰਿਕਵਰ ਕਰ ਚੁੱਕੇ ਹਾਂ ਔਰ ਉਹਨਾਂ ਦੇ ਖਿਲਾਫ ਵੀ ਅਸੀਂ ਐਕਸ਼ਨ ਲਿਆ ਜਿਹੜਾ ਨੇ ਆਪਣੀ ਵਹੀਕਲ ਦਿੱਤੀ ਸੀ, ਹਾਲਾਂਕਿ ਉਹਨੂੰ ਇਹ ਨਹੀਂ ਸੀ ਪਤਾ ਵੀ ਇਸ ਕੰਮ ਵਾਸਤੇ ਹੈ। ਦੂਜਾ ਜਿਹੜਾ ਦੋਸ਼ੀ ਗੱਡੀ ਚਲਾ ਰਿਹਾ ਹਰਪ੍ਰੀਤ ਨਿਆਨਾ, ਨਾਰਾਇਣਗੜ੍ਹ ਛੇਹਰਟੇ ਦਾ, ਉਹ ਵੀ ਜਲਦੀ ਅਸੀਂ ਫੜਾਂਗੇ, ਉਹ ਇਹਦੇ 'ਚ ਰਹਿੰਦਾ। ਸੋ ਅਹ, ਜਿੰਨਾ ਵੀ ਕੋਈ ਹੁੰਦਾ crime ਇਹੋ ਜਿਹਾ, ਉਹਦੇ ਤੇ ਪੁਲਿਸ ਜਿਹੜੀ ਹੈ ਬਹੁਤ ਜਲਦੀ ਅਸੀਂ ਟਰੇਸ ਕਰਦੇ ਹਾਂ, ਕਿਉਂਕਿ ਸਾਰੀ ਦਿਨ ਰਾਤ ਮਿਹਨਤ ਕਰੀਦੀ ਹੈ। ਸੋ ਸਾਰੀ ਜਿਹੜੀ ਪੁਲਿਸ ਪਾਰਟੀ ਹੈ, ਇਹਨੂੰ ਵਾਜਬ ਇਨਾਮ ਵੀ ਦਿੱਤਾ ਜਾਏ।
ਸਰ, ਪਿਛਲੇ ਅਹ, ਤਿੰਨ ਮਹੀਨੇ ਪਹਿਲਾਂ ਵੀ ਇਹਦੇ ਉੱਤੇ ਫਾਇਰਿੰਗ ਦਾ ਇੰਸੀਡੈਂਟ ਹੋਇਆ ਸੀ ਤੇ ਇਸੇ ਵੱਲੋਂ ਕੀਤਾ ਗਿਆ ਸੀ ਛੇਹਰਟਾ ਚੌਂਕ ਦੇ ਵਿੱਚ।
ਛੇਹਰਟਾ ਚੌਂਕ ਦੇ ਵਿੱਚ।
ਉਹ ਚੈੱਕ ਕਰ ਰਹੇ ਜੀ, ਮੈਨੂੰ ਮੇਰੇ ਨਹੀਂ ਧਿਆਨ 'ਚ, ਆਪਾਂ ਚੈੱਕ ਕਰ ਲਾਂਗੇ, ਬਟ ਉਦੋਂ ਕੋਈ ਕੇਸ ਰਜਿਸਟਰ ਨਹੀਂ ਸ਼ਾਇਦ ਹੋਇਆ।
ਨਹੀਂ।
ਅੱਛਾ, ਜਿਹੜਾ ਕੰਪਲੇਨੈਂਟ ਆ ਉਹਦੇ ਤੇ ਵੀ ਪਰਚੇ ਨੇ?
ਐਨਡੀਪੀਐਸ ਦਾ ਪਰਚਾ ਹੈ ਜੀ ਹੀਰੋਇਨ ਦਾ।
ਸਰ, ਇਹ ਕਿੰਨੇ ਕੁ ਅ, ਕਿੰਨੇ ਕੁ ਲੋਕਾਂ ਨਾਲ ਦੁਸ਼ਮਣੀ ਸੀ? ਕਿਉਂਕਿ ਬਲਿੰਕਿਟ ਦਾ ਕੰਮ ਕਰਦਾ ਇਹ ਕਾਫੀ ਟਫ ਹੋ ਜਾਂਦਾ ਇਸ ਤਰ੍ਹਾਂ ਦੇ ਬੰਦੇ ਨੂੰ ਟ੍ਰੇਸ।
ਦੇਖੋ, ਇਹ ਮੈਨੂੰ ਤਾਂ ਇਹੀ ਲੱਗਦਾ ਕਿ ਨਿੱਜੀ ਦੁਸ਼ਮਣੀ ਇਹਨਾਂ ਦੀ ਕਾਫੀ ਦੇਰ ਤੋਂ ਚੱਲ ਰਹੀ ਸੀਗੀ, ਤਾਂ ਹੀ ਲੋਕਾਂ ਨੇ ਵਿੱਚ ਪੈ ਕੇ ਕੰਪਰੋਮਾਈਜ਼ ਕਰਾਇਆ ਤੇ ਫਿਰ ਉਹ ਕੰਪਰੋਮਾਈਜ਼ ਤੇ ਨਹੀਂ ਟਿਕੇ, ਉੱਪਰੋਂ ਆ ਕੇ ਇਹੋ ਜਿਹਾ ਕੀਤਾ। ਪਰ ਇਹਦੀ ਇਹੋ ਜਿਹੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਂਦੀ ਸਾਡੀ ਸਿਵਲਾਈਜ਼ ਸੁਸਾਇਟੀ 'ਚ, ਔਰ ਜੋ ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈ ਕਿ ਕਿਸੇ ਨੂੰ ਇਦਾਂ ਦਾ ਜਿਹੜਾ ਲਾਅਲੈਸਨੈਸ ਕ੍ਰੀਏਟ ਕਰਨੀ ਜਾਂ ਸੈਂਸੇਸ਼ਨਲ crime ਕਰਨਾ ਜਿਹੜਾ, ਉਹਨੂੰ ਅਸੀਂ ਬਹੁਤ ਸੀਰੀਅਸਲੀ ਲੈਂਦੇ ਹਾਂ ਔਰ ਇਸੇ ਕਰਕੇ ਇਹਨੂੰ ਰਿਕਾਰਡ ਟਾਈਮ 'ਚ ਟਰੇਸ ਕਰਕੇ ਮੁਲਜ਼ਮ ਨੂੰ ਫੜਿਆ ਗਿਆ।
ਸਰ, ਬਲਿੰਕਿਟ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਕੋਲ ਪਿਸਟਲ ਕਿਵੇਂ ਹੈ, ਕਿਸ ਤਰ੍ਹਾਂ ਦਾ?
ਸਰ, ਜਿਹੜੀ ਗੱਡੀ
ਉਹ ਸਾਰੇ ਹੀ ਕਰ ਰਹੇ ਜੀ, ਕਿਉਂਕਿ ਮਾੜੇ ਬੰਦਿਆਂ ਨਾਲ ਲਿੰਕ ਹੈ ਹੀ ਸੀ, ਜਿਵੇਂ ਤੁਹਾਨੂੰ ਦੱਸਿਆ ਜੇਲ੍ਹ ਜੂਲ ਚ ਵੀ ਰਹਿ ਕੇ ਆਇਆ। ਅੱਧਾ ਕਿੱਲੀ ਕਿਲੋ ਤੋਂ ਵੱਧ ਹੀਰੋਇਨ ਦੀ ਰਿਕਵਰੀ ਹੈ ਤੋਂ ਏਐਨਟੀਐਫ ਵੱਲੋਂ।
ਸਰ, ਜੌਬ ਜਿਸ ਤਰ੍ਹਾਂ ਬਲਿੰਕਿਟ ਨੇ ਵੀ ਦਿੱਤੀ, ਉਹਨਾਂ ਨੇ ਵੀ ਕੋਈ
ਤੇ
ਕੋਈ ਵੈਰੀਫਿਕੇਸ਼ਨ ਵਗੈਰਾ ਨਹੀਂ?
ਵੈਰੀਫਿਕੇਸ਼ਨ ਨਹੀਂ ਕੀਤੀ?
ਹਾਂ, ਮੇਰੇ ਖਿਆਲ ਇਹ ਪੁਆਇੰਟ ਦੇਖਾਂਗੇ ਜੀ, ਹੁਣ ਉਹਨਾਂ ਨੂੰ ਪੁੱਛਦੇ ਆ ਬੁਲਾ ਕੇ ਬਲਿੰਕਿਟ ਵਾਲਿਆਂ ਨੂੰ, ਕਿਉਂਕਿ ਇਹ ਚੀਜ਼ ਬੜੀ ਮਾੜੀ ਹੈ, ਕਿਉਂਕਿ ਇਹਨਾਂ ਦਾ ਪਬਲਿਕ ਨਾਲ ਫੇਸ ਹੈ ਇਹਨਾਂ ਦਾ ਔਰ ਲੋਕਾਂ ਦੇ ਘਰਾਂ ਦੇ ਵਿੱਚ ਜਾਂਦੇ ਆਉਂਦੇ ਆ ਜਾਂ ਹੋਰ ਕਰਦੇ ਆ, ਉਹਦੇ ਨਾਲ ਇੱਕ ਪ੍ਰੋਬਲਮ ਕ੍ਰੀਏਟ ਹੁੰਦੀ ਹੈ।
ਹੂੰ। ਕਿਆ ਰੇਕੀ ਵੀ ਕਰਦਾ ਸੀ ਬਲਿੰਕਿਟ ਦੇ ਵਿੱਚ ਰਹਿ ਰਹਿ ਕੇ ਇਸ ਤਰ੍ਹਾਂ?
ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ ਕੋਈ ਅਜੇ, ਹੁਣ ਬਾਕੀ ਪੁੱਛਗਿੱਛ ਹੋਏਗੀ।
ਸਰ, ਗੱਡੀ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਿਹਦੀ ਗੱਡੀ ਸੀ?
ਹਾਂਜੀ, ਬਿਲਕੁਲ ਬਿਲਕੁਲ ਜੀ, ਉਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਲਿਆ। ਹਾਲਾਂਕਿ ਉਹ ਅਸੀਂ ਉਹ ਗੱਡੀ ਤਾਂ ਉਹਨਾਂ ਦੀ ਵਿੱਚ ਆ ਹੀ ਗਈ crime ਦੇ, ਉਹ ਤਾਂ ਹੁਣ ਉਹ, ਅਹ, ਨਹੀਂ ਛੁੱਟਣ ਵਾਲੀ।
ਠੀਕ ਹੈ ਜੀ।
Thank you ਜੀ।